ਪਾਣੀ ਜਿਹਾ ਦਿਖਣ ਲੱਗ ਜਾਂਦਾ ਨਾ ਕਾਫੀ ਸਾਰਾ, ਥੱਲੇ ਉਤਰ ਕੇ ਝਰਨਾ ਜਿਹਾ ਦਿਖਾਈ ਦੇਣ ਲੱਗ ਜਾਂਦਾ, ਉੱਥੇ ਆ ਗਏ ਬਸ।
ਇਹ ਵੋਕੀ ਟੋਕੀ ਕਿਵੇਂ ਦੀ ਪੁਲਿਸ ਵਾਲੇ ਆ, ਆਰਮੀ ਵਾਲੇ ਆ, ਜਲਾਦ ਜੰਗਲ ਮਹਿਕਮੇ ਵਾਲੇ, ਵਣ ਵਿਭਾਗ ਵਾਲੇ ਕਹਿ ਸਕਦੇ ਆ, ਉਹਨਾਂ ਕੋਲੇ ਹੁੰਦਾ। ਕਈ ਵਾਰੀ ਉਹਨਾਂ ਨਾਲ ਵੀ ਕਨੈਕਟ ਹੋ ਜਾਂਦਾ ਆਪਣੇ। ਵੀਰ ਗਿਆ ਭਾਈ ਇਹਦਾ ਖੱਚਰ ਤਾਂ ਆਕੜ ਗਈ ਇਹ। ਮੈਂ ਕਹਿੰਦਾ ਇਹਦੀ ਜ਼ਿੰਦਗੀ ਸਾਰਿਆਂ ਨਾਲੋਂ ਮਸਤ ਆ। ਆ ਪਿਆ ਟੌਰ ਨਾਲ ਸੁੱਤਾ ਖਾ ਪੀ ਕੇ। क्या रेट है छल्ली का?
70।
70? कल तो 60 दे रहे थे।
आज 70 दे रहा हूँ।
आज 70 दे रहे हो? आज बड़े वाले हैं रे। ਸਮਾਂ ਇਸ ਵਕਤ 9:35 ਮਿੰਟਾਂ ਦਾ ਤੇ ਇਧਰੋਂ ਭਾਈ ਆਪਾਂ ਆਏ ਸੀ ਤੇ ਆ ਜਿਹੜਾ ਹੈਗਾ ਉਹ ਪੁਲ ਕੋਲ ਦੀ ਇੱਥੋਂ ਦੀ ਆਪਾਂ ਦੂਜੇ ਵੀਰਾਂ ਨੂੰ ਸਾਈਕਲਾਂ ਨੂੰ ਮਿਲੇ ਸੀਗੇ ਤੇ ਉਹ ਭੈਣ ਤੇ ਬਾਈ ਨਾਲ ਗੱਲਬਾਤ ਸਾਂਝੀ ਕੀਤੀ ਸੀਗੀ। ਇਹ ਉਹ ਭਾਈ ਉਹੀ ਜਿਹੜਾ ਨਵਾਂ ਰਸਤਾ ਬਣਿਆ ਹੈਗਾ ਉਹ ਵਾਲਾ, ਤੇ ਜਿਹੜਾ ਪੁਰਾਣਾ ਰਸਤਾ ਸੀਗਾ ਉਦੋਂ ਆਪਣੇ ਨਾਲ ਜਵਾਕ ਹੋਣ ਕਰਕੇ ਆਪਾਂ ਉਹ ਕੈਂਸਲ ਕਰਤਾ ਸੀਗਾ, ਤਾਂ ਆਪਾਂ ਨਵੇਂ ਰਸਤੇ ਵਿੱਚ ਦੀ ਆਏ ਸੀਗੇ, ਕਹਿੰਦੇ ਸੇਫ ਤੇ ਸਿਕਿਉਰ ਆ। ਤੇ ਤਾਂ ਕਰਕੇ ਭਾਈ ਹੁਣ ਥੋੜਾ ਜਿਹਾ ਮੁੰਡਾ ਕਹਿੰਦਾ ਵੀ ਆਪਾਂ ਪੁਰਾਣੇ ਰਾਹ ਜਾਂਦੇ ਹੈਗੇ।
ਖੱਚਰ ਵੀ ਨਵੇਂ ਰਾਹ ਨਹੀਂ ਜਾਂਦੇ, ਪੁਰਾਣੇ ਰਾਹ।
ਖੱਚਰ ਵੀ ਭਾਈ ਪੁਰਾਣੇ ਰਾਹ ਲਈ ਜਾਂਦੇ ਆ ਇਹ। ਤੇ ਥੋੜਾ ਜਿਹਾ ਪੁਰਾਣੇ ਰਾਹ ਦਾ ਐਕਸਪੀਰੀਅੰਸ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹੈਗੇ। ਇਹ ਭਾਈ ਜਮਾਂ ਨਦੀ ਦੇ ਕੋਲ ਦੀ ਹੋ ਕੇ ਆਉਂਦਾ ਹੈਗਾ, ਨਦੀ ਦੇ ਨਾਲ ਨਾਲ ਜਾਂਦਾ ਹੈਗਾ ਇਹ ਥੱਲੋਂ ਦੀ। ਤੇ ਇੱਧਰ ਦੀ ਹੁਣ ਤੁਹਾਨੂੰ ਜਿਹੜਾ ਹੈਗਾ ਥੋੜਾ ਐਕਸਪੀਰੀਅੰਸ ਤੇ ਥੋੜਾ ਰਸਤਾ ਤੁਹਾਨੂੰ ਦਿਖਾਉਂਦੇ ਹੈਗੇ ਕਿੱਦਾਂ ਦਾ ਇੱਧਰਲਾ ਜਿਹੜਾ ਰਸਤਾ ਹੈਗਾ ਗਾ। ਤੇ ਬਹੁਤ ਸੰਗਤਾਂ ਇੱਧਰ ਦੀ ਵੀ ਆ ਰਹੀਆਂ ਨੇ, ਇਹ ਨਹੀਂ ਵੀ ਸਾਰੀਆਂ ਨਵੇਂ ਰਸਤੇ ਜਾਂਦੀਆਂ। ਤੇ ਬਹੁਤ ਸੰਗਤਾਂ ਸ਼ਾਰਟਕਟ ਮਾਰ ਕੇ ਭਾਈ ਪੁਰਾਣੇ ਰਾਹ ਵਿੱਚ ਦੀ ਆ ਰਹੀਆਂ ਨੇ। ਥੋੜਾ ਬਹੁਤਾ ਸ਼ਾਰਟਕਟ ਪੈਂਦਾ ਕੋਈ, ਮੈਨੂੰ ਲੱਗਦਾ ਹੋ ਸਕਦਾ ਜੇ ਆਪਾਂ ਸਹੀ ਚੱਲਦੇ ਆਂ ਅੱਧੇ ਘੰਟੇ ਦਾ ਫਰਕ ਪੈ ਜਾਂਦਾ ਹੋਵੇ। ਉਹ ਉਧਰ ਦੀ ਚੜਾਂਗਾ ਚੜੂੰਗਾ।
ਬੁੜੀ ਦੇ ਇੱਕ ਬਾਂਹ ਉਹ।
ਅੱਛਾ।
ਚਿੱਟੇ ਸੂਟ ਵਾਲੀ ਦੇ।
ਅੱਛਾ।
ਬੁੜੀ ਆਈ ਹੈ। ਲੋਕ ਸਹੀ ਹੁੰਦੇ ਆ ਭਾਈ।
ਹਾਂ, ਲੋਕ ਸਹੀ ਹੁੰਦੇ ਭਾਈ ਵੀ ਨਹੀਂ ਆਉਂਦੇ ਭਾਈ। ਉਹ ਬੀਬੀ ਦੇ ਇੱਕ ਬਾਂਹ ਸੀ, ਹਾਂ, ਤੇ ਮੰਨ ਕੇ ਚਲੋ ਫੇਰ ਵੀ ਇੱਥੇ ਦਰਸ਼ਨ ਕਰਨ ਆ ਰਹੀ ਆ। ਤੇ ਐਵੇਂ ਦਾ ਕੁਝ ਭਾਈ ਰਸਤਾ ਇੱਧਰਲਾ।
ਗੁਰੂ ਆਪੇ ਲਿਆਉਂਦਾ ਯਾਰ।
ਹਾਂ, ਤੇ ਖੱਚਰ ਵੀ ਭਾਈ ਇੱਧਰ ਦੀ ਲੈ ਕੇ ਆਉਂਦੇ ਆ ਇਹ। ਵੀਰ ਗਿਆ ਭਾਈ ਇਹਦਾ ਖੱਚਰ ਤਾਂ ਮੈਨੂੰ ਲੱਗਦਾ। ਆਕੜ ਗਈ ਇਹ।
ਆਕੜ ਗਈ ਨੂੰ ਛੋਟੇ ਭਾਈ।
ਅੱਛਾ, ਐਂ ਕਰਦੇ ਹੁੰਦੇ ਆ ਪਿੱਛੋਂ ਦੇ। ਕੀ ਹਾਲ ਆ ਵੀਰ? ਪਹਿਲੀ ਵਾਰੀ ਆਏ ਹੋ? ਕਿੱਥੋਂ, ਕਿਹੜੀ ਜਗ੍ਹਾ ਤੋਂ?
ਨਹੀਂ, ਮੈਂ
ਹਰਿਆਣਾ। ਠੀਕ ਹੈ ਜੀ। ਤੇ ਬੀਬੀ ਕਹਿੰਦੀ ਭਾਈ ਆਕੜਦੀ ਹੈ, ਕਹਿੰਦੀ ਨਾਟਕ ਜੇ ਕਰਦੀ ਹੈਗੀ ਖੱਚਰੀ ਇਹਦੀ। ਇੱਥੇ ਆ ਕੇ ਕੀ ਕਰਨ ਲੱਗੀ, ਕਹਿੰਦੀ ਪਹਿਲਾਂ ਸਹੀ ਆ ਰਹੀ ਸੀ। ਤੇ ਭਾਈ ਉਹ ਪੁਲ ਦੀ ਜਿਹੜਾ ਹੈਗਾ ਨਵਾਂ ਰਸਤਾ, ਤੇ ਆਪਾਂ ਭਾਈ ਅੱਜ ਜਮਾਂ ਨਦੀ ਦੇ ਕੋਲੇ ਥੱਲੇ ਜਾ ਰਹੇ ਹੈਗੇ, ਇਹਦੇ ਨਾਲ ਨਾਲ ਹੀ ਚੱਲਣਾ ਆਪਾਂ।
ਆਹ ਖੱਚਰਾਂ ਨਾਲ ਬਈ ਸਾਂਝੀ ਕਰਦੇ ਆ ਗੱਲਬਾਤ ਵੀ ਜਿਹੜਾ ਹੈਗਾ ਇਹ ਪੁਰਾਣੇ ਰਸਤੇ ਤੇ ਕੁਛ ਜਿਹੜਾ ਹੈਗਾ ਨਵੇਂ ਰਸਤੇ ਵਿੱਚ ਦੀ ਕਿਉਂ ਜਾਂਦੇ ਆ, ਕੀ ਕਾਰਨ ਹੈ ਇਹਨਾਂ ਦਾ। ਇਹ ਬਈ ਜਿਹੜਾ ਆਪਣੇ खच्चर आप इस रास्ते से, पुराने रास्ते से लेके जाते हो और कुछ नए रास्ते से लेके जाते हैं, ऐसा क्यों है? भी सभी एक रास्ते से क्यों नहीं जाते?
एक जगह से ऊपर है, एक जगह से नीचे जाने का है।
ऊपर इस रास्ते जाते हैं?
हाँ, ऊपर इस तरफ।
और वापिस जाना हो तो उस रास्ते से।
हाँ जी।
ठीक है। और कुछ अभी मैंने खच्चर देखे थे, इस साइड भी आ रहे थे।
हाँ, तो आते रहते हैं।
भी अलग अलग हिसाब है, किसी का कैसे, किसी का कैसे। भी ज़्यादातर यही है कि जाने वाला रास्ता ये, आने वाला वो है।
नहीं नहीं भैया, कहीं से भी आ सकते हो आप, कहीं से भी आ सकते हो।
ठीक है। हाँ जी, कहीं से भी आ सकते हो। ठीक है, तो फिर आधे इस रास्ते से क्यों जाते हैं? ये तो ज़्यादा खराब रास्ता है।
कोई इच्छुक यहाँ से जाने का होता है, कोई इच्छुक वहाँ से जाने का होता है। रास्ता रास्ता एक ही है, सेम है।
ठीक है, ठीक है। वो यात्री के हिसाब से होता है भी, यात्री का ये तो इस रास्ते।
इस रास्ते से चले जाते, ऊपर चले जाओ तो ऊपर चले जाते हैं।
ਠੀਕ ਹੈ ਜੀ, ਠੀਕ ਹੈ ਜੀ। ਤਾਂ ਇਹ ਭਾਈ ਜਿਹੜੇ ਇੱਥੋਂ ਖੱਚਰਾਂ ਵਾਲੇ ਸੀਗੇ, ਉਹਨਾਂ ਦੇ ਦੱਸਣ ਮੁਤਾਬਕ ਵੀ ਭਾਈ ਯਾਤਰੀਆਂ ਦੇ ਹਿਸਾਬ ਨਾਲ ਰਸਤਾ ਜਿਹੜਾ ਹੈਗਾ ਤੈਅ ਕੀਤਾ ਜਾਂਦਾ। ਜੇ ਰਸਤੇ ਯਾਤਰੀ ਕਹਿੰਦੇ ਆ ਵੀ ਭਾਈ ਆਹ ਪੁਲ ਦੇ ਉੱਤੋਂ ਦੀ ਇੱਧਰ ਦੀ ਜਾਣਾ ਗਾ ਤੇ ਇੱਧਰ ਦੀ, ਅਦਰਵਾਈਜ਼ ਭਾਈ ਆਹ ਜਿਹੜਾ ਹੈਗਾ ਆਪਣੇ ਪੁਰਾਣਾ ਰਸਤਾ ਇੱਧਰ ਦੀ ਵੀ ਲੈ ਜਾਂਦੇ ਆ, ਉਹ ਜਿਵੇਂ ਸੰਗਤ ਕਹਿੰਦੀ ਆ ਉਹਦੇ ਹਿਸਾਬ ਨਾਲ। ਤੇ ਬਾਕੀ ਬਾਈ ਵਿਊ ਬਹੁਤ ਘੈਂਟ ਆ ਇੱਥੋਂ ਦਾ।
ਨੰਬਰ ਹੀ ਮੈਂ ਨਾ
ਹਾਂਜੀ ਵੀਰੇ, ਕਿੱਥੇ ਰਹਿ ਗਏ?
ਉਹ ਬਸ ਦਾ ਵੀ ਇਹ ਤੇਰਾ ਪਾਇਆ
ਆਵਾਜ਼ ਆਉਂਦੀ ਨਹੀਂ।
ਲਾ ਕੇ ਉਹ ਭੈਣ ਨੂੰ ਪੁਲਿਸ ਵਾਲਾ ਸਾਡੇ
ਅਮਰਜੀਤ ਵੀਰੇ, ਕਿੱਥੇ ਰਹਿ ਗਏ? ਰਿਪਲਾਈ ਤਾਂ ਕਰੋ।
ਮੈਂ ਗੱਲ ਕਰਕੇ ਦੇਖਾਂ, ਇਹ ਨੱਪ ਕੇ ਗੱਲ ਕਰਨੀ ਪੈਂਦੀ ਹੈ।
ਆਹੋ,
ਇਹ ਵੀਰ ਆਪਾਂ ਨੂੰ ਟੱਕਰੇ, ਕਿੱਥੋਂ ਆਏ ਸੀ ਬਾਈ ਜੀ?
ਪਾਣੀ ਜਿਹਾ ਦਿਖਣ ਲੱਗ ਜਾਂਦਾ ਨਾ ਕਾਫੀ ਸਾਰਾ, ਥੱਲੇ ਉਤਰ ਕੇ ਝਰਨਾ ਜਿਹਾ ਦਿਖਾਈ ਦੇਣ ਲੱਗ ਜਾਂਦਾ, ਉੱਥੇ ਆ ਗਏ ਬਸ।
ਬਸ ਨੱਪੋ ਬਟਨ ਨੱਪੋ।
ਅਸੀਂ ਪੁਲ ਤੇ ਆ ਗਏ।
ਬਹੁਤ ਥੋੜੇ ਪੁਲ ਦੇ ਥੱਲੇ ਹੈਗੇ ਅਸੀਂ।
ਪੁਲ ਦੇ ਥੱਲੇ ਖੜੇ ਆ ਵੀਰ ਅਸੀਂ।
ਛੱਡ ਦਿਆ ਕਰੋ ਨਾ।
ਠੀਕ ਹੈ ਜੀ, ਆ ਗਏ ਅਸੀਂ, ਥੋੜੀ ਕੁ ਦੇਰ 'ਚ ਹੀ ਆ ਗਏ।
ਠੀਕ ਹੈ ਜੀ।
ਬਾਕੀ ਹੁਣ ਤਾਂ ਫੋਨ ਹੀ ਚੱਲਣਾ।
ਇਹ ਆਪਣੇ ਜਦੋਂ ਨੱਪਦੇ ਆ ਉਦੋਂ ਆਪਣੀ ਆਵਾਜ਼ ਰਿਕਾਰਡ ਹੁੰਦੀ ਹੈ ਇਹ 'ਚ, ਤੇ ਜਦੋਂ ਇਹਨੂੰ ਹੂੰ ਹੂੰ
ਆਹੋ, ਜਿੰਨਾ ਕੋ ਆਪਾਂ ਕਹਿਣਾ ਵਾ ਉਹਨਾਂ ਕੋ ਨੱਪ ਕੇ ਬਟਨ ਕਹਿ ਦੋ, ਫਿਰ ਤੁਰੰਤ ਬਟਨ ਛੱਡ ਦੋ।
ਉਹ ਜਦੋਂ ਛੱਡਾਂਗੇ ਉਸ ਤੋਂ ਬਾਅਦ ਆਵਾਜ਼ ਉਹਦੇ ਕੋਲੇ ਜਾਂਦੀ ਆ।
ਆਹੋ।
ਠੀਕ ਹੈ ਜੀ। ਤਾਂ ਬਈ ਇਹ ਵੋਕੀ ਟੋਕੀ ਆ, ਕਈ ਵਾਰੀ ਇਹ ਕੀ ਹੁੰਦਾ ਇੱਥੇ ਜਿਹੜੇ ਜਿਵੇਂ ਦੀ ਪੁਲਿਸ ਵਾਲੇ ਆ ਜਾਂ ਆਰਮੀ ਵਾਲੇ ਆ ਜਿਹੜੇ ਉਹਨਾਂ ਕੋਲੇ ਹੁੰਦਾ, ਜਾਂ ਜਿਹੜੇ ਆਪਣੇ ਜਲਾਦ ਜੰਗਲ ਮਹਿਕਮੇ ਵਾਲੇ ਕਹਿ ਸਕਦੇ ਆ, ਵਣ ਵਿਭਾਗ ਵਾਲੇ ਕਹਿ ਸਕਦੇ ਆ, ਉਹਨਾਂ ਕੋਲੇ ਹੁੰਦਾ। ਕਈ ਵਾਰੀ ਉਹਨਾਂ ਨਾਲ ਵੀ ਇਹ ਕਨੈਕਟ ਹੋ ਜਾਂਦਾ। ਆਪਣੇ ਮੁੰਡੇ ਹੀ ਪਹਿਲਾਂ ਲੈ ਕੇ ਆਏ ਸੀਗੇ ਤੇ ਪਰ ਜਿਵੇਂ ਦੀ ਹੁਣ ਨੈਟਵਰਕ ਨਹੀਂ ਰਹਿੰਦਾ ਇੱਥੇ, ਕਿਤੇ ਕਿਤੇ ਦਿੱਕਤ ਆਉਂਦੀ ਆ, ਤਾਂ ਇਹ ਇੱਕ ਵਧੀਆ ਚੀਜ਼ ਵੀ ਹੈਗੀ ਤੁਹਾਡੇ ਵਾਸਤੇ ਵੀ ਤੁਸੀਂ ਇਹਦੇ ਥਰੂ ਗੱਲਬਾਤ ਕਰ ਸਕਦੇ ਹੋਗੇ। ਬਾਕੀ ਭਾਈ ਤੁਹਾਡੇ ਸਾਹਮਣੇ ਗੱਲਬਾਤ ਜਿਹੜੀ ਹੈਗੀ ਆਪਾਂ ਕਰਕੇ ਦਿਖਾ ਵੀ ਦਿੱਤੀ ਸਾਂਝੀ। ਤੇ ਇਹ ਆਪਣੇ ਵੀਰ ਇਹਦਾ ਕੋਈ ਬਲੂਟੁੱਥ ਨਾਲ ਅਟੈਚ ਹੁੰਦਾ ਕਿ ਕਿਵੇਂ ਕੁਛ ਹੁੰਦਾ ਵੀਰੇ ਇਹਦਾ ਸਿਸਟਮ?
ਇਹ ਰੇਡੀਓ ਨਾਲ ਅਟੈਚ, ਸੈਟਲਾਈਟ ਨਾਲ।
ਤੇ ਇਹ ਹੋਰ ਕਿਸੇ ਨਾਲ ਵੀ ਅਟੈਚ ਹੋ ਸਕਦਾ?
ਹਾਂਜੀ, ਜਿਹਦਾ ਇੱਥੇ ਇਹਦੇ ਵਿੱਚ 16 ਚੈਨਲ ਹੁੰਦੇ ਆ, 16 ਹੋਕੇ ਟੋਕੀਆਂ ਚੱਲ ਸਕਦੀਆਂ।
ਠੀਕ ਹੈ।
ਜਿੱਦਾਂ ਸਾਡੇ ਕੋਲ 4 ਹੈਗੀਆਂ, ਅਸੀਂ ਇੱਕ ਨੰਬਰ ਤੇ ਪਾਇਆ ਹੋਇਆ ਇਹਨੂੰ ਤੇ ਚਾਰਾਂ ਨਾਲ ਕਨੈਕਟ ਆ।
ਹਾਂਜੀ, ਠੀਕ ਹੈ ਵੀਰੇ।
ਜੇ ਹੋਰ ਕਿਸੇ ਨੇ ਵੀ ਇੱਕ ਨੰਬਰ ਤੇ ਪਾਇਆ ਹੋਇਆ, ਉਹਦੇ ਨਾਲ ਵੀ ਕਨੈਕਟ ਹੋ ਜਾਊਗਾ ਇਹ।
ਠੀਕ ਹੈ ਜੀ। ਜੇ ਮੰਨ ਕੇ ਚਲੋ ਇਧਰੋਂ ਸਿਪਾਹੀਆਂ ਨੇ ਪਾਰ ਕਰ, ਉਹਨਾਂ ਨੂੰ ਕਨੈਕਟ ਹੋ ਸਕਦਾ।
ਜਿੱਦਾਂ ਆਹੋ, ਹੁਣ ਜਿੱਦਾਂ ਰੇਡੀਓ ਹੁੰਦਾ, FM 1 ਲਾ ਦੋ, 2 ਲਾ ਦੋ, ਉਦਾਂ ਹੀ ਸਿਸਟਮ ਆ ਇਹਦਾ ਵੀ, ਰੇਡੀਓ ਹੀ ਆ ਸਮਝ ਲਓ।
ਹਾਂਜੀ। ਤੇ ਕਿੰਨੇ ਕੁ ਦਾ ਆਉਂਦਾ ਬਾਈ ਇਹ?
ਇਹ ਜ਼ਿਆਦਾ ਮਹਿੰਗਾ ਨੀਗਾ ਭਾਜੀ, ਇਹ 2500 ਦਾ ਜੋੜਾ ਵਾ।
2500 ਦਾ ਜੋੜਾ।
ਹਾਂ ਹਾਂਜੀ, ਸਾਡੇ ਕੋਲ ਦੋ ਜੋੜੇ ਆ।
ਤੁਸੀਂ ਹੁਣ ਜੋੜਾ ਲੈ ਕੇ ਆਏ ਸੀ ਬਾਈ? ਠੀਕ ਹੈ। ਇਹ 'ਚ ਸੈੱਲ ਪੈਂਦੇ ਆ ਫਿਰ ਕਿ ਚਾਰਜ ਹੁੰਦਾ?
ਨਹੀਂ, ਚਾਰਜ ਹੁੰਦਾ ਵਾ।
ਕਿੰਨਾ ਟਾਈਮ ਕੱਢ ਜਾਂਦਾ ਬਾਈ?
ਇਹ ਕੱਢ ਜਾਂਦਾ 5-6 ਘੰਟੇ ਲਗਾਤਾਰ ਜੇ।
ਆਨ ਰੱਖੇ ਇਹ।
ਹਾਂਜੀ, ਜੇ ਹੁਣ ਤਾਂ ਗੱਲ ਕਰੋ, ਕੱਲ ਅਸੀਂ ਪੂਰਾ ਦਿਨ ਗੱਲ ਕੀਤੀ ਸੀ, ਡਾਊਨ ਨਹੀਂ ਹੋਇਆ ਸੀ ਸ਼ਾਮਾਂ ਤੱਕ।
ਠੀਕ ਹੈ ਜੀ। ਠੀਕ ਹੈ ਜੀ। ਤੇ ਕੀ ਨਾਮ ਕੀ ਹੈ ਬਾਈ ਜੀ ਆਪਣਾ?
ਮੇਰਾ ਨਾਮ ਜੋਗਾ ਸਿੰਘ,
ਜੋਗਾ ਸਿੰਘ। ਪਿੰਡ ਕਿਹੜਾ ਦੱਸਿਆ ਸੀ ਮਾੜਾ ਦੁਬਾਰਾ?
ਪਿੰਡ ਨਾਨਕ ਮਤਾ ਦੇਲਾ।
ਠੀਕ ਹੈ। ਤੇ ਆਪਣੇ ਸਫ਼ਰ ਕਿਵੇਂ ਰਿਹਾ? ਯਾਤਰਾ ਵਧੀਆ ਰਹੀ?
ਸਫ਼ਰ ਤਾਂ ਬਹੁਤ ਵਧੀਆ ਰਿਹਾ, ਵਧੀਆ ਹੋ ਗਏ ਦਰਸ਼ਨ,
ਦਰਸ਼ਨ ਵਧੀਆ ਹੋ ਗਏ? ਆ ਫੜਿਓ ਇੱਕ ਮਿੰਟ। ਤੇ ਕੋਈ ਦਿੱਕਤ ਪਰੇਸ਼ਾਨੀ ਹੋਈ ਜੀ?
ਕੋਈ ਦਿੱਕਤ ਪਰੇਸ਼ਾਨੀ ਨਹੀਂ।
ਠੀਕ ਹੈ ਜੀ। ਤਾਂ ਵਾਹਿਗੁਰੂ ਜਦੋਂ ਬੁਲਾਉਂਦਾ ਬਾਈ, ਸੰਗਤਾਂ ਆਏ ਆਉਂਦੀਆਂ, ਠੀਕ ਹੈ, ਬੋਕੀ ਟੋਕੀਆਂ ਲੈ ਕੇ।
ਐ ਆਉਂਦੀਆਂ। ਹਾਂਜੀ,
ਹੈਂ, ਇਹ ਸ਼ਾਸਤਰੀ ਹੈ ਇੱਕ ਹਿਸਾਬ ਦੇ, ਤੇ ਆਪਦੀ ਸੇਫਟੀ ਵਾਸਤੇ ਵੀ ਸਹੀ ਹੈ। ਤੇ ਜੇ ਕਈ ਵਾਰ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਰਸਤੇ ਦੇ ਵਿੱਚ, ਫੋਨ ਨਹੀਂ ਲੱਗਦਾ, ਤੁਸੀਂ ਲੇਟ ਫੇਟ ਹੁੰਦੇ ਹੋ, ਤਾਂ ਭਾਈ ਵੀ ਚੈਨਲ ਵਗੈਰਾ ਚੇਂਜ ਕਰਕੇ ਹੋ ਸਕਦਾ ਤੁਹਾਡਾ ਜਿਹੜਾ ਇੱਥੋਂ ਦੀ ਪੁਲਿਸ ਸਿਪਾਹੀ ਜਾਂ ਮੰਨ ਕੇ ਚਲੋ ਆਰਮੀ ਕਮਾਂਡੋ ਵਾਲਿਆਂ ਨਾਲ ਵੀ ਸੰਪਰਕ ਹੋ ਜੇ, ਹੋ ਸਕਦਾ ਗਾ ਵੀ ਇਹਦੇ ਚਾਂਸਸ ਹੁੰਦੇ ਨੇ ਵੀ ਕਈ ਵਾਰੀ ਚੈਨਲ ਮੈਚ ਕਰ ਜੇ ਤੁਹਾਡਾ, ਤਾਂ ਇਹ ਚੈਨਲ ਵਾਲਾ ਸਿਸਟਮ ਹੁੰਦਾ ਇਹਦੇ ਵਿੱਚ।
ਸੰਪਰਕ ਹੋ ਸਕਦਾ।
ਤਾਂ ਬਹੁਤ ਵਧੀਆ ਜਾਣਕਾਰੀ ਤੇ ਆਪਾਂ ਨੂੰ ਚੀਜ਼ ਜਿਹੜੀ ਹੈਗੀ ਆ ਉਹ ਦੇਖਣ ਨੂੰ ਮਿਲੀ ਤੇ ਵਧੀਆ ਲੱਗਿਆ ਬਾਈ ਵਰਗਿਆਂ ਨਾਲ ਬਾਕੀ ਮਿਲ ਕੇ ਜੀ। ਤੇ ਬਾਕੀ ਆ ਪੁਰਾਣਾ ਰਸਤਾ ਉਹੀ ਨਦੀ ਦੇ ਨਾਲ ਨਾਲ ਜਾਂਦਾ ਹੋਇਆ, ਤੇ ਮੂਹਰੇ ਆਪਣੇ ਕੁਲਦੀਪ ਹੋਰੇ, ਤੇ ਇਹ ਬਾਈ ਦੇ ਨਾਲ ਦਾ ਜਿਹੜਾ ਬੋਕੀ ਟੋਕੀ ਚੱਕੀ ਜਾਂਦਾ ਉਹ ਵੀਰ। ਨਿਚਲੇ ਰਸਤੇ 'ਚ ਵੀ ਭਾਈ ਤੁਹਾਨੂੰ ਐਵੇਂ ਖਾਣ ਪੀਣ ਵਾਲੀਆਂ ਦੁਕਾਨਾਂ ਵਗੈਰਾ ਮਿਲ ਜਾਣਗੀਆਂ, ਰੈਸਟ ਕਰਨਾ, ਕੋਈ ਖਾਣਾ ਪੀਣਾ ਜਾਂ ਕੁਛ ਹੋਰ। ਤੇ ਖੱਚਰ ਵਗੈਰਾ ਦੇ ਭਰਾ ਅੱਡੇ ਵੀ ਇੱਥੇ ਹੁੰਦੇ ਨੇ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ ਜੇ ਤੁਸੀਂ ਰਸਤੇ 'ਚੋਂ ਲੈਣਾ ਚਾਹੋ, ਲੈਣ ਦੇ ਇੱਛੁਕ ਹੋ ਤਾਂ। ਤੇ ਬਾਕੀ ਮੈਨੂੰ ਤਾਂ ਇਹ ਸੀ, ਮੈਂ ਕਿਹਾ ਜਮਾਂ ਬੰਦ ਹੋਊਗਾ, ਕਿਤੇ ਸ਼ਾਰਟਕਟ ਹੋਊਗਾ, ਪਰ ਇੱਥੇ ਭਾਈ ਛੱਲੀਆਂ ਨਿੰਬੂ ਲਾ ਕੇ ਦੇਈ ਜਾਂਦੇ ਹੈਗੇ। क्या रेट है छल्ली का?
70।
70। कल तो 60 दे रहे थे, आज 70 दे रहे हो।
आज 70 दे रहा मैं।
आज बड़े वाले हैं।
बहुत महंगा दे रहा है, बहुत महंगा दे रहा है जी।
अरे कितने दाने महंगे, कितने दाने बढ़ गए इसमें?
60, 100, 100 जाने।
आइए बैठे, चाय कॉफी मैगी आलू के पराठे रोटी।
ना ना, बस बस बस, धन्यवाद bro. Sorry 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 sorry. ਬਸ ਬਸ, ਕੋਈ ਨਿੰਬੂ ਪਾਣੀ ਨਹੀਂ ਚਾਹੀਦਾ ਭਾਈ, ਸਾਰਾ ਕੁਝ ਸਾਡੇ ਕੋਲੇ ਹੈਗਾ। ਐਵੇਂ ਭਾਈ ਇਹਨਾਂ ਨੇ ਕੁਰਸੀਆਂ ਵਗੈਰਾ ਲਾ ਕੇ ਬੈਠਣ ਵਾਸਤੇ ਬਣਾ ਰੱਖਿਆ ਹੈਗਾ ਤੇ ਵਧੀਆ ਵਿਊ ਆ, ਪਰਲੇ ਪਾਸੇ ਨਦੀ ਵਗਦੀ ਆ। ਇਧਰ ਬਾਈ ਖੀਰੇ, ਨਿੰਬੂ, ਛੋਲੇ ਤੇ ਖੋਪਾ, ਟਮਾਟਰ ਵੀ ਰੱਖੀ ਬੈਠਾ ਹੈਗਾ ਨਾਲ। ਹੈਂ। ਤੇ ਭਾਈ ਕਾਫੀ ਮੰਨ ਕੇ ਚਲੋ ਇੱਥੇ ਦੁਕਾਨਾਂ ਤੇ ਖੱਚਰ ਤੇ ਝੰਡੇ ਝੁੰਡੇ ਲਾ ਕੇ ਭਾਈ ਕੁਰਸੀਆਂ ਕਰਸੀਆਂ ਲਾ ਕੇ ਵਧੀਆ ਮਾਹੌਲ ਬਣਾ ਰੱਖਿਆ ਬਾਈ ਵਰਗਿਆਂ ਨੇ। ਕਿਆ ਮਾਤਾ ਡਰ ਤਾਂ ਨਹੀਂ ਲੱਗਦਾ? ਲੱਗਦਾ ਜੀ।
ਠੀਕ ਹੈ ਜੀ। ਡਰ ਤਾਂ ਭਾਈ ਲੱਗਦਾ ਹੀ ਆ, ਇਹਨਾਂ ਦਾ ਹੀ ਨਹੀਂ ਪਤਾ ਛੱਡ ਕੇ ਆ ਪਰੇ ਹੋ ਜਾਂਦਾ, ਕਿੱਧਰ ਨੂੰ ਇਹਨੇ ਜਾਣਾ ਕਿੱਧਰ ਨੂੰ ਨਹੀਂ।
ਖੱਚਰ ਤੇ ਆਇਆ ਨਾ, ਤਲਕਣ ਲੁਲਕਣ ਦਾ ਹੁੰਦਾ।
ਆ ਤਿਲਕਣ ਦਾ ਇਹਨਾਂ ਦਾ ਹੀ ਨਹੀਂ ਪਤਾ ਕਿੱਧਰ ਨੂੰ ਵੜ ਜਾਣਾ ਇਹਨਾਂ ਨੇ।
ਉਹ ਡਰ ਲੱਗਦਾ।
ਤੇ
ਆਹ ਵੇਖ ਇੱਥੇ ਰੌਣਕ ਮੇਲਾ ਤੈਨੂੰ
ਖਾਸੇ ਇੱਥੇ ਰੌਣਕ ਮੇਲਾ ਪੂਰਾ ਭਾਈ, ਖੱਚਰ ਵਗੈਰਾ। ਤੇ ਮੈਂ ਕਹਿੰਦਾ ਇਹਦੀ ਜ਼ਿੰਦਗੀ ਸਾਰਿਆਂ ਨਾਲੋਂ ਮਸਤ ਆ। ਆਹ ਪਿਆ ਟੌਰ ਨਾਲ ਸੁੱਤਾ ਖਾ ਪੀ ਕੇ, ਆਉਂਦਾ ਜਾਂਦਾ ਕੋਈ ਨਾ ਕੋਈ ਇਹਨੂੰ ਕੁਛ ਨਾ ਕੁਛ ਸਿੱਟ ਜਾਂਦਾ ਹੋਊਗਾ। ਆਹ ਦੇਖੋ ਭਾਈ, ਐਵੇਂ ਦਾ ਕੁਛ ਇੱਥੇ ਮੰਨ ਕੇ ਚੱਲ ਵਿਊ ਆ ਬੈਠਣ ਵਾਸਤੇ। ਤੇ ਉਹ ਉਧਰ ਪਿਛਲੇ ਪਾਸੇ ਵੀ ਬੈਠੇ ਆ ਮੁੰਡੇ। ਤੇ ਆ ਪਪੂਲਰ ਜੀ ਆ ਭਾਈ ਇਧਰਲੇ ਪਾਸੇ, ਤੇ ਵਧੀਆ ਮੰਨ ਕੇ ਚਲੋ ਮਾਹੌਲ ਆ, ਸਮਤਲ ਏਰੀਆ ਜਿਹਾ ਹੈਗਾ ਗਾ।
ਕਾਦੀ ਗਿੱਲ ਮਾਹੌਲ ਦਿਖਾਉਣੇ ਤੈਨੂੰ ਇੱਧਰ।
ਤੇ ਇੱਧਰ ਪੂਰਾ ਚਿੱਲ ਮਾਹੌਲ ਆ ਭਾਈ।
ਆਹ ਦੇਖ ਉੱਧਰ, ਹੁਣ ਪਰਲੇ ਪਾਸੇ ਲੋਕ ਨਹਾਉਂਦੇ ਦਿਖਾਵਾਂਗੇ ਤੈਨੂੰ।
ਆ ਜਿਹੜੇ ਪਹਾੜ ਪੂੜਾ ਇਹ ਤਾਂ ਮੈਨੂੰ ਲੱਗਦਾ ਤਾਂ ਡਿੱਗ ਕੇ ਆਇਆ ਹਨਾ, ਉਹ ਟੁੱਟਿਆ ਪਿਆ ਜਿਵੇਂ ਦੀ।
ਇਹ ਤਾਂ 2013 ਵਾਲਾ ਕੰਮ ਆ ਨਾ।
13 ਵਾਲਾ ਹੀ ਆ ਇਹ।
ਹਾਂ, ਉਹ ਸਮਾਨ ਪਿਆ ਹੀ ਆ, ਉਹ ਵਿੱਚ ਪੁਲ ਪਿਆ ਇੱਕ ਐਂਦਾ, ਇੱਕ ਉਹ ਪੁਲ ਦੇ ਥੱਲੇ ਆ ਜਿਹੜਾ, ਉਹ ਬਸ ਟਾਈਮ ਟੱਪ ਗਿਆ ਉਹਦਾ, ਟਾਈਮ ਪੂਰਾ ਹੋ ਗਿਆ।
ਠੀਕ ਹੈ ਜੀ। ਉਹ ਪੁਲ ਪਿਆ ਭਾਈ। ਹਾਂ ਹਾਂ, ਇਹ ਕੁਲਦੀਪ ਦੇ ਦੱਸਣ ਮੁਤਾਬਕ ਭਾਈ ਇਹ ਜਿਹੜਾ ਸੀਗਾ 13 ਵੇਲੇ ਜਿਹੜਾ ਆਪਣੇ ਕੀ ਕਹਿੰਦੇ ਆ ਉਹਨੂੰ, ਬੱਦਲ ਫਟਿਆ ਸੀ, ਬਾੜ ਆਈ ਸੀ, ਉਦੋਂ ਦਾ ਭਾਈ ਇਹ ਜਿਹੜਾ ਪੁਲ ਆ ਉਹ ਡਿੱਗਿਆ ਹੋਇਆ।
ਬੱਦਲ ਫਟਿਆ ਸੀ ਜਦੋਂ।
ਤੇ ਉਹ ਜਿਹੜਾ ਪੁਰਾਣਾ ਪੁਲ ਆ ਉਹ ਭਾਈ ਕੈਂਸਲ ਕਰਤਾ, ਹੁਣ ਉਹਦੀ ਮਨਿਆਦ ਪੂਰੀ ਹੋ ਗਈ ਤੇ ਨਵਾਂ ਪੁਲ ਜਿਹੜਾ ਉਹਦੇ ਉੱਤੇ ਹੈਗਾ ਉਹਦੀ ਉਸਾਰ ਕੀਤੀ ਗਈ ਹੈਗੀ, ਨਵਾਂ ਪੁਲ ਉਸਾਰਤਾ ਗਿਆ।
ਉਹ ਪੁਰਾਣਾ ਪੁਲ ਕੈਂਸਲ ਹੋ ਗਿਆ, ਮਨਿਆਦ ਪੂਰੀ ਹੋ ਗਈ ਉਹਦੀ।
ਤੇ ਆਹ ਭਾਈ ਉਹੀ ਪੁਰਾਣਾ ਰਸਤਾ,
ਆਹ 2019 ਤੋਂ ਬਾਅਦ ਬਣਿਆ ਵਾ ਪੁਲ ਆਹ ਜਿਹੜਾ ਨਵਾਂ।
ਜਿਹੜਾ ਨਵਾਂ ਪੁਲ ਆ ਇਹ ਭਾਈ ਇਹ
ਉਦੋਂ ਕੰਮ ਚੱਲੀ ਜਾਂਦਾ ਸੀ 2019 ਚ ਆਏ ਸੀ ਜਦੋਂ, ਉਦੋਂ ਮਾੜਾ ਮੋਟਾ ਕੰਮ ਚੱਲੀ ਜਾਂਦਾ।
ਅੱਛਾ 2019 ਚ ਜਦੋਂ ਕੁਲਦੀਪ ਭਰ ਕੇ ਆਏ ਸੀ ਭਾਈ, ਉਦੋਂ ਦਾ ਕੰਮ ਚੱਲੀ ਜਾਂਦਾ ਸੀਗਾ, ਮਾੜਾ ਮੋਟਾ ਰਹਿੰਦਾ ਸੀਗਾ। ਤੇ ਬਾਕੀ ਭਾਈ ਐਵੇਂ ਦਾ ਕੁਛ ਮਾਹੌਲ ਆ ਇੱਥੇ।
ਨਹਾਉਂਦੇ ਆ ਵਧੀਆ, ਫੋਟੋਆਂ ਕਰਾਉਂਦੇ ਆ।
ਤੇ ਪਾਣੀ ਵਗ ਰਿਹਾ ਭਾਈ ਪੂਰੀ ਸਪੀਡ ਨਾਲ। 2 ਮਿੰਟ ਦੇਖੋ ਇਹਨੂੰ। ਇੱਧਰਲੇ ਪਾਸੇ ਭਾਈ ਉੱਤਰ ਕੇ ਤੇ ਨੌਜਵਾਨ ਫੋਟੋਆਂ ਵਗੈਰਾ ਕਰਦੇ। ਤੇ ਇਧਰ ਭੈਣ ਆ ਉਹਦੇ ਨਾਲ ਦੇ ਇਹਨੂੰ ਬਾਜਾਂ ਮਾਰਦੀ। ਆ ਜਾ ਕੁਲਦੀਪ। ਕਿਆ ਬਾਈ ਥੱਲੇ ਕਿਹੜੇ ਪਾਸੇ ਉਤਰਿਆ ਜਾਊ ਯਾਰ? ਥੱਲੇ ਕਿਹੜੇ ਪਾਸੇ ਉਤਰਿਆ ਜਾਊਗਾ?
ਉਰੇ ਵੀ ਉੱਤਰ ਹੋਣਾ ਨੇ।
ਹਾਂ ਹਾਂ, ਲੈ ਖੜ ਜਾ ਤੇਰੀ।
ਇਹ ਐਕਸਪੀਰੀਅੰਸ ਬੋਲਦਾ ਕਾਕੇ।
ਪਾਣੀ ਦਾ ਵਹਾਅ ਭਾਈ ਅੱਗੇ ਨਾਲੋਂ ਹੋ ਗਿਆ ਤੇਜ਼। ਇਹ ਜਿਵੇਂ ਜਿਵੇਂ ਭਾਈ ਧੁੱਪ ਨਿਕਲਦੀ ਆ, ਉਵੇਂ ਉਵੇਂ ਜਿਹੜੇ ਗਲੇਸ਼ੀਅਰ ਆ ਉਹ ਖੁਰਦੇ ਆ ਤੇ ਪਾਣੀ ਦਾ ਬਹਾਵ ਜਿਹੜਾ ਹੈਗਾ ਗਾ ਤੇਜ਼ ਹੋ ਜਾਂਦਾ। ਤਾਂ ਥੋੜੀ ਜਿਹੀ ਸੇਫਟੀ ਦਾ ਵੀ ਧਿਆਨ ਰੱਖਣਾ ਚਾਹੀਦਾ। ਬਾਕੀ ਵਿਊ ਦੀ ਗੱਲ ਕਰੀਏ ਬਈ ਤਾਂ ਇਹਦੇ ਉੱਤੇ ਕੁਛ ਨਹੀਂ, ਦੁਨੀਆ ਖਤਮ ਹੈ। ਤੇ ਇਹੋ ਜਿਹਾ ਕੁਛ ਭਾਈ ਇੱਥੋਂ ਦਾ ਵਿਊ, ਤੇ ਕੱਲੀ ਬਸ ਪਾਣੀ ਦੀ, ਨਦੀ ਦੀ, ਝਰਨੇ ਦੀ ਆਵਾਜ਼ ਹੀ ਆਉਂਦੀ ਹੈ। ਤਾਂ ਚੱਲਦੇ ਅੱਗੇ ਨੂੰ। ਆ ਇੱਥੇ ਤਿਤਲੀਆਂ ਫਿਰਦੀਆਂ, ਕਿੱਧਰ ਭੱਜ ਗਈਆਂ? ਤਾਂ ਏਡੇ ਏਡੇ ਪਹਾੜ ਕਹਿ ਸਕਦੇ ਆ ਆਪਾਂ, ਪੱਥਰ ਕਹਿ ਸਕਦੇ ਆ ਬਈ, ਇਹ 2013 ਦੀ ਜਿਹੜੀ ਤਬਾਹੀ ਸੀਗੀ ਉਦੋਂ ਦੇ ਇੱਥੇ ਆ ਕੇ ਟਿਕੇ ਹੋਏ ਆ। ਤੇ ਉਹ ਉੱਤੇ ਸੁੱਕੇ ਦਰਖਤ ਪਏ ਆ। ਉਹ ਆਪਣੇ ਭਾਈ ਲੋਹੇ ਦਾ ਜਿਹੜਾ ਹੈਗਾ ਗਾ ਪੁਲ ਕਹਿ ਸਕਦੇ ਆ, ਪੁਲ ਹੀ ਆ ਮੇਰੇ ਹਿਸਾਬ ਨਾਲ ਉਹ। ਤੇ ਇੱਧਰ ਪਿਆਰਾ ਜਿਹਾ ਕੁੱਤਾ, ਤੋਏ ਤੋਏ ਤੋਏ, ਆ ਜਾ। ਉਹ ਭੱਜ ਹੀ ਗਿਆ। ਆ ਸੁੱਕੇ ਦਰਖਤ ਪਏ ਹੈਗੇ ਤੇ ਉਵੇਂ ਹੀ ਪਏ ਆ ਇਹ ਵੀ ਉਦੋਂ ਦੇ।
ਕੌਣ ਜਾਣਦਾ ਇੱਥੋਂ?
ਕੌਣ ਚੱਕਦਾ ਇੱਥੋਂ? ਤੇ ਆਹ ਪਹਾੜ ਦੇਖ ਲਓ ਤੁਸੀਂ ਕਿੱਡਾ ਵੱਡਾ। ਤੇ ਬਾਕੀ ਆਹ ਭਾਈ ਰਸਤਾ ਹੈਗਾ ਜਿਹੜਾ ਹੁਣ ਆਪਾਂ ਜਿੱਥੋਂ ਦੀ ਜਾਣਾ। ਆਹ ਥੋੜਾ ਜਿਹਾ ਭਾਈ ਰਿਸਕੀ ਰਸਤਾ ਦੇਖਣ ਦੇ ਵਿੱਚ ਲੱਗਦਾ, ਪਰ ਇੰਨਾ ਵੀ ਰਿਸਕੀ ਨਹੀਂਗਾ, ਠੀਕ ਆ। ਤੇ ਜਵਾਕ ਖੇਡਦਾ ਆ ਪੱਥਰਾਂ ਨਾਲ।
ਵਾਲੇ ਤਾਂ ਰਸਕੀ ਕੰਮ ਕਰਦੇ ਆ ਵੀ ਜਿਹੜੇ ਖੱਚਰ ਇੱਧਰ ਦੀ ਲੈ ਕੇ ਆਉਂਦੇ, ਸਿੱਧੇ ਰਾਹ ਦੀ ਲੈ
ਹਾਂ, ਹੁਣ ਆ ਇੱਧਰ ਦੀ ਜਿਹੜੇ ਖੱਚਰ ਲੈ ਕੇ ਹੁੰਦੇ ਹੈਗੇ, ਉਹ ਵੇਖੋ ਖੱਚਰ ਲੈ ਕੇ ਖੜਾ ਸਾਹਮਣੇ।
ਖੱਚਰ ਵਾਲਾ ਦਾ ਰਸਕੀ ਕੰਮ ਦੇਖ ਲਓ।
ਰਿਸਕੀ ਕੰਮ ਆ ਭਾਈ ਇਹਨਾਂ ਦਾ। ਦੂਜਾ ਰਸਤਾ ਜਿਹੜਾ ਨਵਾਂ ਬਣਿਆ ਸਿਕਿਉਰ ਤੇ ਸੇਫ ਆ, ਉਹ ਉਧਰ ਦੀ ਜਾਣਾ ਚਾਹੀਦਾ।
ਓਏ ਉਤਲਾ ਤੇਰਾ ਟੱਪ ਜਾਣ ਦੇ।
ਇੱਧਰ ਦੀ ਪੈਦਲਾਂ ਵਾਸਤੇ ਤੇ ਚਲੋ ਫੇਰ ਵੀ ਠੀਕ ਹੈ, ਪੈਦਲ ਬੰਦਾ ਤਾਂ ਟੱਪ ਸਕਦਾ ਗਾ, ਪਰ ਆ ਰਿਸਕ ਵਾਲਾ, ਖੱਚਰਾਂ ਵਾਲਾ ਜਮਾਂ ਰਿਸਕੀ ਕੰਮ ਆ ਬਈ। ਆਏ ਆਉਂਦੇ ਆ ਬਾਈ ਉੱਥੋਂ ਡਿੱਗਦੇ।
ਤਾਂ ਰਿਸਕੀ ਕੰਮ ਆ ਭਾਈ ਖੱਚਰਾਂ ਵਾਲਿਆਂ ਦਾ, ਘੋੜੇ ਵਾਲਿਆਂ ਦਾ। ਇੱਥੇ ਢਲਾਣ ਬਹੁਤ ਢਲਵੀਂ ਹੈ ਇੱਥੋਂ ਤੇ ਸਲਿੱਪ ਸਲੁੱਪ ਹੋ ਕੇ ਕੁਝ ਵੀ ਦੁਰਘਟਨਾ ਘਟ ਸਕਦੀ ਆ। ਇਹਨਾਂ ਨੂੰ ਵੈਸੇ ਉਧਰਲੇ ਰਸਤੇ ਜਾਣਾ ਚਾਹੀਦਾ। ਚੱਲ ਜੀ, ਆ ਫੇਰ ਭਾਈ ਤਾਂ ਚੜ੍ਹ ਕੇ ਹੋਟਲ ਜਾ ਗਿਆ, ਦੁਕਾਨ ਜਾ ਗਿਆ ਤੇ ਭਾਈ ਛਤਰੀਆਂ ਜਿਹੀਆਂ ਲੱਗੀਆਂ, ਕੁਰਸੀਆਂ ਜਿਹੀਆਂ ਡਾਹੀਆਂ ਪਈਆਂ, ਵਧੀਆ ਵਿਊ ਆ। ਛੱਲੀਆਂ ਨਿੰਬੂ ਭਾਈ ਥਾਂ ਥਾਂ ਤੇ ਲੈ ਕੇ ਬੈਠੇ ਆ। ਕਿੰਨੇ ਦੀ ਲਾਤੀ ਛੱਲੀ ਜੀ? 60 ਦੀ। ਆ ਜਿਹੜਾ ਆਪਾਂ ਤੁਹਾਨੂੰ ਭਾਈ ਦਿਖਾਇਆ ਸੀਗਾ ਕਿ ਉਹ ਪਾਣੀ ਆ ਰਿਹਾ ਥੱਲੋਂ, ਜਿਹੜਾ ਹੁਣ ਆਪਾਂ ਪੁਲ ਦੇ ਥੱਲੋਂ ਦੀ ਗੱਲ ਕਰ ਰਹੇ ਸੀ। ਇੱਕ ਭਾਈ ਉਹ ਉਧਰੋਂ ਪਾਣੀ ਆ ਕੇ ਉਹ ਵੀ ਇਹਦੇ ਵਿੱਚ ਜਿਹੜਾ ਹੈਗਾ ਇੱਥੇ ਮਿਲਾਪ ਹੋ ਰਿਹਾ ਹੈਗਾ, ਰਲ ਰਿਹਾ ਹੈਗਾ ਪਾਣੀ। ਇਹ ਹੁਣ ਰੱਬ ਜਾਣਦਾ ਭਾਈ ਜਾਂ ਇੱਥੋਂ ਵਾਲੇ ਲੋਕਾਂ ਨੂੰ ਪਤਾ ਹੈਗਾ ਵੀ ਇਹ ਝਰਨੇ ਦਾ ਪਾਣੀ ਆਉਂਦਾ, ਕੋਈ ਨਦੀ ਹੈ ਕਿ ਕਾਹਦਾ ਹੈਗਾ, ਤੇ ਇੱਥੇ ਆ ਕੇ ਪਾਣੀ ਇਹ ਇਕੱਠਾ ਹੋ ਜਾਂਦਾ। ਹਾਂ, ਇਸ ਤੋਂ ਵੀ ਪੁਰਾਣੇ ਰਸਤੇ ਦੀ ਗੱਲ ਕੀਤੀ ਜਾਵੇ ਤਾਂ ਭਾਈ ਆਹ ਜਿਹੜਾ ਥੱਲੇ ਦਿਖ ਰਿਹਾ ਹੈਗਾ, ਇਹ ਇਦੋਂ ਵੀ ਪੁਰਾਣਾ ਰਸਤਾ ਹੁੰਦਾ ਸੀਗਾ। ਇਹਦੇ ਉੱਤੋਂ ਦੀ ਪਹਿਲਾਂ ਜਿਹੜਾ ਸੰਗਤਾਂ ਸੀਗੀਆਂ ਸਫ਼ਰ ਕਰਦੀਆਂ ਸੀਗੀਆਂ ਤੇ ਗਾਂਹ ਜਾ ਕੇ ਇਸੇ ਰਸਤੇ ਨੂੰ ਆਪਾਂ ਟੱਚ ਕਰਾਂਗੇ। ਚੱਲ ਰਹੇ ਹਾਂ ਅੱਗੇ ਨੂੰ। ਇੱਥੋਂ ਭਾਈ ਥੋੜਾ ਜਿਹਾ ਵਧੀਆ ਦੀਂਹਦਾ ਜਿਹੜਾ ਪੁਰਾਣਾ ਰਸਤਾ ਸੀਗਾ। ਆਹ ਤਾਂ ਜਿਹੜੀ ਲੱਗੀ ਹੋਈ ਆ ਦੋ, ਇਹ ਤਾਂ ਸਪੋਰਟਾਂ ਲੱਗੀਆਂ ਹੋਈਆਂ। ਉਹ ਜਿਹੜਾ ਥੱਲੜੇ ਪਾਸੇ ਤੁਹਾਨੂੰ ਤੀਜਾ ਦਿਖ ਰਿਹਾ ਹੈਗਾ, ਉਹ ਭਾਈ ਪੁਰਾਣਾ ਰਸਤਾ ਸੀਗਾ, ਜਿਹੜਾ ਨਦੀ ਦੇ ਨਾਲ ਨਾਲ ਦੀ ਜਾਂਦਾ ਸੀਗਾ। ਤੇ ਉਸੇ ਤੇ ਜਾ ਕੇ ਚੜ੍ਹ ਜਾਂਗੇ ਆਪਾਂ, ਹਨਾ? ਹਾਂ, ਉਹ ਭਾਈ ਪੁਰਾਣੇ ਰਾਹ ਤੇ ਜਾ ਕੇ ਆਪਾਂ ਚੜ੍ਹ ਜਾਂਗੇ।
ਰਾਹ ਤੇ ਜਾਵਾਂਗੇ।
ਤੇ ਆਹ ਜਿਹੜਾ ਰਸਤਾ ਆ ਤਾਂ ਉਹੀ, ਆ ਤਾਂ ਜਿਹੜਾ ਹੁਣ ਨਵਾਂ ਰਸਤਾ ਬਣਿਆ ਉਹੀ ਇਹ।
ਹਾਂ, ਇਹ ਨਵਾਂ ਰਸਤਾ ਬਣਿਆ।
ਹਾਂ, ਇਹ ਨਵਾਂ ਰਸਤਾ ਹੈਗਾ ਉੱਥੇ।
ਇਹ ਉਦੋਂ ਜਿਹੜਾ ਨਵਾਂ ਉਹ ਤਾਂ ਵਾਲਾ ਰਹਿ ਗਿਆ।
ਉਦੋਂ ਨਵਾਂ ਰਸਤਾ ਆ ਤਾਂ ਵਾਲਾ ਰਹਿ ਗਿਆ ਭਾਈ, ਜਿੱਥੋਂ ਦੀ ਆਪਾਂ ਉਦਣ ਗਏ ਸੀਗੇ। ਹਾਂ, ਜਿਹੜਾ ਜਮਾ ਨਵਾਂ। ਜਿਹੜਾ ਤੁਹਾਨੂੰ ਹੋਰ ਦਿਖਾਇਆ ਸੀਗਾ ਨਦੀ ਦੇ ਨਾਲ ਨਾਲ, ਉਹ ਭਾਈ ਇਦੋਂ ਵੀ ਥੱਲੇ ਸੀਗਾ। ਤੇ ਜਿਵੇਂ ਜਿਵੇਂ ਰਸਤੇ ਬਲੌਕੇਜ ਹੁੰਦੇ ਜਾਂਦੇ ਹੈਗੇ ਤਾਂ ਨਵੇਂ ਰਸਤੇ ਕੱਢੇ ਜਾਂਦੇ ਹੈਗੇ। ਉਹ ਕਿਤੋਂ ਨਾ ਕਿਤੋਂ ਜਿਵੇਂ ਰਸਤਾ ਬਲੌਕੇਜ ਹੋ ਗਿਆ ਜਾਂ ਥੋੜਾ ਜਿਹਾ ਰਿਸਕੀ ਲੱਗ ਰਿਹਾ ਸੀਗਾ ਤਾਂ ਇਹਨਾਂ ਨੇ ਆਹ ਰਸਤਾ ਬਣਾਤਾ। ਆਹ ਰਸਤੇ ਤੋਂ ਥੋੜੀ ਦਿੱਕਤ ਪ੍ਰੋਬਲਮ ਕੋਈ ਆਈ ਤਾਂ ਇਹਨਾਂ ਨੇ ਨਵੇਂ ਰਸਤੇ ਦੀ ਉਸਾਰੀ ਕਰਤੀ।
ਖਿਸਕ ਗਈ ਨਾ ਇਹਦੇ ਨਾਲ।
ਹਾਂ, ਨਾਲੋਂ ਮਿੱਟੀ ਖਸਕਣ ਕਰਕੇ ਥੋੜਾ ਰਿਸਕੀ ਸੌਦਾ ਸੀ ਇੱਧਰਲਾ ਵੀ।
ਉੱਥੇ ਲੈ ਗਏ ਰਾਹ ਉਹ
ਤਾਂ ਉੱਥੇ ਲੈ ਗਏ। ਆ ਇੱਥੋਂ ਦੀਆਂ ਭਾਈ ਗਾਈਆਂ ਵੱਛੀਆਂ ਚਾਰਾ ਛਕਦੀਆਂ ਹੋਈਆਂ।
ਇਹ ਭਾਈ ਜਿਹੜੇ ਇੱਥੋਂ ਦੇ ਰਹਿਣ ਵਾਸੀ ਆ, ਜਿਹੜੇ ਇੱਥੋਂ ਦੇ ਵਾਸੀ ਨੇ, ਉਹਨਾਂ ਦੇ ਭਾਈ ਘਰ ਨੇ ਤੇ ਨਗਰ ਵਾਸੀ। ਤੇ ਮਗਰਲੇ ਪਾਸੇ ਘਰ ਦੇ ਭਾਈ ਉਹਨਾਂ ਨੇ ਆਪਦੇ ਜਿਹੜਾ ਘਾਹ ਚਾਰਾ, ਪੱਠੇ ਵਗੈਰਾ, ਬਰਸੀਨ ਵਗੈਰਾ ਬੀਜੀ ਉਹ ਹੈ। ਤੇ ਇਧਰਲੇ ਪਾਸੇ ਵੱਢ ਰੱਖੀ ਆ, ਇਧਰ ਭਾਈ ਖੜੀ ਆ, ਹੋ ਸਕਦਾ ਕੋਈ ਇਹਨਾਂ ਦੀ ਇਹ ਸਬਜ਼ੀ ਵਗੈਰਾ ਵੀ ਹੋਵੇ। ਤੇ ਆਪਾਂ ਜਿਹੜੇ ਪੁਰਾਣੇ ਰਸਤੇ ਤੇ ਸੀਗੇ ਤੇ ਹੁਣ ਉਹ ਸਾਹਮਣੇ ਭਾਈ ਜਾ ਕੇ ਉੱਥੇ ਉਹ ਆਪਾਂ ਨਵੇਂ ਰਸਤੇ ਨਾਲ ਮੇਲ ਖਾ ਜਾਂਗੇ। ਇੱਥੋਂ ਉਹ ਉੱਥੇ ਨਵਾਂ ਰਸਤਾ। ਤੇ ਆਹ ਭਾਈ ਇਹਨਾਂ ਦੇ ਪਸ਼ੂ, ਇਹੋ ਜਿਹਾ ਇਹਨਾਂ ਦਾ ਪਸ਼ੂ ਪਾਲਣ ਹੈ, ਠੀਕ ਹੈ। ਆਹ ਜਿਹੜੇ ਪਿਛਲੇ ਪਾਸੇ ਝੌਂਪੜੀ ਬਣੀ ਹੋਈ ਹੈਗੀ, ਇਹਦੇ ਵਿੱਚ ਭਾਈ ਇਹ ਆਪਦਾ ਪਸ਼ੂ ਡੰਗਰ ਜਿਹੜਾ ਹੈਗਾ ਉਹ ਰੱਖਦੇ ਨੇ। ਦੇਖ ਕੇ ਆਉਂਦੇ ਆ, ਜੇ ਮੰਨ ਕੇ ਚੱਲ ਕੋਈ ਅੰਦਰ ਪਸ਼ੂ ਵਾੜਾ ਹੋਇਆ ਤਾਂ। ਇਹੋ ਜਿਹਾ ਕੁਛ ਭਾਈ ਅੰਦਰੋਂ ਹੁੰਦਾ ਇਹਨਾਂ ਦਾ ਪਸ਼ੂਆਂ ਦਾ ਰਹਿਣ ਬਸੇਰਾ, ਜਿੱਥੇ ਭਾਈ ਇਹਨਾਂ ਦੇ ਪਸ਼ੂ ਵਗੈਰਾ ਰਹਿੰਦੇ ਨੇ। ਤੇ ਆਹ ਹੁਣ ਭਾਈ ਬਾਹਰ ਕੱਢ ਰੱਖਿਆ ਕਰਾਂ ਧੁੱਪੇ ਬੱਚੇ ਜੇ, ਵੱਡੀਆਂ ਗਾਵਾਂ ਮੈਨੂੰ ਲੱਗਦਾ ਉੱਧਰ ਚਰਦੀਆਂ ਫਿਰਦੀਆਂ ਸੀਗੀਆਂ, ਉਹੀ ਸੀਗੀਆਂ। ਤੇ ਪਸ਼ੂ ਆਪਦੇ ਰੱਖਦੇ ਆ ਭਾਈ ਇਹ ਲਗਭਗ ਵੀ ਦੁੱਧ ਵਗੈਰਾ ਮੁੱਲ ਦੀ ਨਹੀਂ ਲੈਂਦੇ, ਦਿੱਕਤ ਆਉਂਦੀ ਹੈ। ਤੇ ਹੋਟਲ ਵਗੈਰਾ ਇਹਨਾਂ ਨੇ ਦੁਕਾਨਾਂ ਵਗੈਰਾ ਪਾ ਰੱਖੀਆਂ ਹੋਈਆਂ। ਤਾਂ ਪਸ਼ੂ ਪਾਲਣ ਹਰ ਇੱਕ ਘਰ ਕਰਦਾ ਹੈਗਾ ਇੱਥੇ ਲਗਭਗ, ਜਿੰਨਾ ਮੇਰੇ ਦੇਖਣ ਚ ਆਇਆ। ਨਾਲੇ ਨੀਰੇ ਚਾਰੇ ਪਾਉਣ ਦੀ ਐਵੇਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈਗੀ, ਕਿਉਂਕਿ ਪਹਾੜਾਂ ਤੋਂ ਜਾ ਕੇ ਇਹਨਾਂ ਨੂੰ ਵੱਢ ਵੁੱਢ ਕੇ ਲਿਆਉਣੇ ਪੈਂਦੇ ਆ ਪੱਠੇ। ਤੇ ਭਾਈ ਆ ਆਪਣੇ ਨਵੇਂ ਰਸਤੇ ਤੇ ਫੇਰ ਆਪਾਂ ਮੇਲ ਖਾ ਗਏ। ਤੇ ਇਹ ਪੁਰਾਣਾ ਰਸਤਾ ਜਿਹਦੋਂ ਆਪਾਂ ਹੁਣ ਆਏ ਆ ਜੀ। ਤੁਹਾਨੂੰ ਭਾਈ ਨਵਾਂ ਰਸਤਾ ਤੁਹਾਨੂੰ ਜਾਂਦੇ ਗੇੜੇ ਦਿਖਾਏ ਸਾਰਾ, ਐਤਕੀ ਤੁਹਾਨੂੰ ਭਾਈ ਪੁਰਾਣਾ ਰਸਤਾ ਵੀ ਦਿਖਾ ਦਿੰਦੇ ਆ।